ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਤੇ ਅੱਜ ਆਪਣੇ ਪਹਿਲਾਂ ਤਾਂ ਮੇਰੇ ਭਰਾ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਨੇ।
ਵਧਾਈਆਂ ਬਈ।
ਤੇ ਅੱਜ ਆਪਣੇ ਭਰਾ ਨੇ ਨਿੰਮ ਬੰਨਣਾ ਗਾ। ਭਰਾ ਨੂੰ ਆਪਣੇ ਨੂੰ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਪਹਿਲਾਂ ਤਾਂ ਸਾਡੇ ਵੱਲੋਂ ਬਈ ਤੈਨੂੰ ਬਹੁਤ ਬਹੁਤ ਵਧਾਈਆਂ ਨੇ।
ਵਧਾਈਆਂ ਜੀ।
ਬਸ ਹੁਣ ਉਸੇ ਦੀਆਂ ਤਿਆਰੀਆਂ ਆਪਾਂ ਕਰੀ ਜਾਂਦੇ ਹੈਗੇ, ਨਿੰਮ ਬੰਨਣ ਦੀਆਂ ਤਿਆਰੀਆਂ ਨੇ। ਉੱਧਰੋਂ ਵੀ ਰਿਸ਼ਤੇਦਾਰ ਪਹੁੰਚ ਚੁੱਕੇ ਆ। ਤੇ ਆਹ ਸਾਡੀ ਮੇਰੀ ਭੈਣ ਦਾ ਸਾਰਾ ਦਿਨ ਸਮਾਈਲ ਮੂੰਹ ਤੇ ਹੀ ਰਹਿੰਦੀ ਹੈ। ਸਾਡੀਆਂ ਕੁੜੀਆਂ ਬਹੁਤ ਸਿਆਣੀਆਂ ਨੇ, ਜਿੰਨੀਆਂ ਆਪਾਂ ਕਹਿ ਦਈਏ। ਨਿੰਮ ਬੰਨਣ ਦੀਆਂ ਕਰ ਲਈਆਂ ਤਿਆਰੀਆਂ, ਉਧਰੋਂ ਨਿੰਮ ਵੀ ਨਾਲ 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 ਨਿੰਮ ਵੀ ਉਹ ਕਰੀ ਜਾਂਦੇ ਨੇ। ਮਾਸੀ ਵਰਗੇ ਨਿੰਮ ਬੰਨੀ ਜਾਂਦੇ ਆ। ਨਿੰਮ ਦੇ ਵਿੱਚ ਵਿੱਚ ਜਿਹੜੀਆਂ ਖੇਡਾਂ ਪਾਉਂਦੇ ਆਪਾਂ ਨਾਲ ਉਹ ਕਰੀ। ਆ ਆ ਗਈ ਸਾਡੀ ਕੁੜੀ ਆ ਸਭ ਤੋਂ ਮੂਹਰੇ। ਲੈ ਖਾਸਾ ਖਾਸਾ ਬੰਨਦੇ ਮਾਸੀ ਨਿੰਮ। ਪਹਿਲਾਂ ਘਰੇ ਬੰਨਣ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੀ ਇੱਧਰ ਥਾਈ ਦੇ ਉੱਤੇ ਬੰਨ ਕੇ ਆਉਣੇ ਨਿੰਮ, ਨਾਲੇ ਘਰੇ ਬੰਨਦੇ ਆਪਾਂ ਨਿੰਮ। ਸਾਰੇ ਸਕੇ ਸਕੇਲੇ ਪਹੁੰਚ ਗਏ ਹੈਗੇ। ਪੂਰੀ ਖੁਸ਼ੀ ਅੱਜ ਸਭ ਤੋਂ ਸਿੱਧੂ ਫੈਮਿਲੀ ਦੀ ਸਭ ਤੋਂ ਵੱਡੀ ਖੁਸ਼ੀ ਵਾਲਾ ਦਿਨ ਹੈ। ਭਰੀ ਜਾਂਦੇ ਨੇ ਬੁਲਬੁਲੇ ਤੇ ਮਾਸੀ ਵਰਗੇ ਨਾਲ ਵਿੱਚ ਖੇਡਾਂ ਬੰਨੀ ਜਾਂਦੀਆਂ ਨੇ।
ਓਏ ਇੰਨੇ ਨਾ ਕਰੋ, ਦੇਖੀ ਜਮਾ ਬਸ ਇੰਨੇ ਇੰਨੇ ਛੋਟੇ ਛੋਟੇ। ਹਾਂ,
ਖੇਡਾਂ ਵੀ ਪੂਰੀਆਂ ਸੋਹਣੀਆਂ ਲਿਆਂਦੀਆਂ ਨੇ ਸਾਰੀਆਂ। ਪੁਰਾਣੇ ਰੀਤੀ ਰਿਵਾਜ ਅੱਜ ਵੀ ਉਵੇਂ ਜਿਕਰੀ ਹੋਏ ਨੇ। ਆਹ ਚੀਜ਼ਾਂ ਸ਼ੁਰੂ ਤੋਂ ਹੀ ਬਣਦੇ ਆ ਰਹੇ ਆ। ਸਾਡਾ ਆਪਣੇ ਏਰੀਏ ਦੇ ਵਿੱਚ ਅੱਜ ਵੀ ਸਾਰੇ ਘਰਾਂ ਦਾ ਪੂਰਾ ਹੋਇਆ ਥਵਾਕ ਹੈਗਾ। ਸਾਰੇ ਘਰ ਰਲ ਮਿਲ ਕੇ ਜਿੰਨੇ ਵੀ ਸਾਡੇ ਕੋਈ ਵੀ ਚੀਜ਼ ਦਾ ਹੋਵੇ, ਚਾਹੇ ਕੋਈ ਪਾਠ ਆ, ਕੁਛ ਵੀ ਆ, ਸਾਰੇ ਘਰ ਰਲ ਮਿਲ ਕੇ ਪੂਰਾ ਜਸ਼ਨ ਮਨਾਉਂਦੇ ਨੇ ਜਦੋਂ ਵੀ ਇਹੋ ਜਿਹਾ ਆਉਂਦਾ ਗਾ। ਕਈ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਹੁਣ ਹੌਲੀ ਹੌਲੀ ਲੁਪਤ ਹੁੰਦੀਆਂ ਜਾਂਦੀਆਂ ਨੇ, ਪਰ ਆਪਣੇ ਆਪਣੇ ਪੂਰੀ ਜਿਵੇਂ ਆਪਾਂ ਕਹਦੇ ਗੱਲਬਾਤ ਸਾਰੇ ਐਂਡ ਕਰਾਉਂਦੇ ਨੇ। ਜਦੋਂ ਇਹੋ ਜਿਹਾ ਕੋਈ ਆਉਂਦਾ ਸਾਰੇ ਭੱਜ ਭੱਜ ਆਉਂਦੇ ਨੇ ਨਿੰਮ ਤੇ। ਵਾਹਿਗੁਰੂ ਦਾ ਸ਼ੁਕਰ ਹੈ, ਇਹੋ ਜਿਹੀਆਂ ਰੌਣਕਾਂ ਲਾਈ ਰੱਖੇ। ਸਾਰਾ ਪਰਿਵਾਰ ਅੱਜ ਖੁਸ਼ ਵੀ ਪੂਰਾ ਫੁੱਲ ਆ। ਤੇ ਮਾਸੀ ਵਰਗੇ ਅੱਜ ਭੱਜ ਭੱਜ ਉਹ ਕਰੀ ਜਾਂਦੇ ਕੰਮ। ਮਾਸੀ ਵਧਾਈਆਂ ਤੈਨੂੰ ਬਹੁਤ ਬਹੁਤ।
ਸਭ ਨੂੰ ਵਧਾਵੇ ਭਾਈ।
ਆ ਮਾਸੀ ਆਪਣੀ, ਤੇ ਦੇ ਦਿਓ ਸਾਰੇ ਜਾਣੇ ਵਧਾਈਆਂ ਬਾਈ। ਤੇ ਆ ਮੇਰੇ ਵੀਰ ਨੂੰ ਜ਼ਰੂਰ ਦੇ ਦਿਓ ਵਧਾਈਆਂ। ਹੈਂ, ਇਹ ਆਪਣਾ ਖਾਸ, ਜਿਵੇਂ ਆਪਾਂ ਕਹਿੰਦੇ ਬਚਪਨ ਤੋਂ ਨਾ ਅਸੀਂ ਇਕੱਠੇ ਰਹੇ ਹਾਂ ਬਚਪਨ ਤੋਂ, ਜਿਹੜੇ ਕਹਿੰਦੇ ਹੌਲੀ ਹੌਲੀ ਆਪਾਂ ਨਾਲ ਵੱਡੇ ਹੋਏ ਹਾਂ, ਉਹ ਫਰੈਂਡ ਆਪਣਾ ਇਹ ਸਭ ਤੋਂ ਕਹਿੰਦੇ ਜਿਹੜੇ ਦਿਲ ਦੇ ਕਰੀਬੀ ਆ ਉਹ ਬੰਦਾ ਇਹ।
ਹਾਂਜੀ ਸਾਹਿਬ। ਖਾ ਪੀ ਲੈ ਤੂੰ ਵੀ ਕੁਛ।
ਖਾ ਪੀ ਲੈਂਦੇ, ਚਲੋ ਖਾਣ ਪੀਣ ਵਾਸਤੇ ਤਾਂ ਆਏ ਹਾਂ ਆਪਾਂ, ਰੌਣਕਾਂ ਦੇ ਨਾਲ ਨਾਲ ਖਾਵਾਂ ਪੀਵਾਂਗੇ ਵੀ। ਵਰਗਿਆਂ ਨੇ ਭੁਜੀਏ ਬਦਾਣੇ ਦੇ ਇੱਧਰੋਂ ਗਰਦ ਕੱਢ ਰੱਖੀ ਆ। ਇੱਧਰੋਂ ਸਾਡੀ ਕੁੜੀ ਵੀ ਕੌਲੀਆਂ 'ਚ ਬਾਬਾ ਚੱਕੀ ਫਿਰਦੇ ਨੇ।
ਬਈ ਆਪਣੇ ਕੋਲ ਤਾਂ ਹੈ ਨਹੀਂ।
ਐ ਨਾ ਅੱਜ ਅੱਜ ਮੋ- ਅੱਜ ਸਾਡੀ ਨਾ ਮੋਟੋ ਮੱਲ ਮਾਰ ਗਈ, ਇਹਨੇ ਕੁਝ ਵੀ ਨਹੀਂ ਖਾਧਾ।
ਆਪਾਂ ਤਾਂ ਖਾਧੀ ਨਹੀਂ।
ਹਾਂ।
ਚੋਰੀਆਂ ਖਾ ਕੇ ਹਟੀ ਆ।
ਨਹੀਂ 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 ਖਾਧਾ ਨਹੀਂਗਾ।
ਸਾਫ਼ ਕਰਕੇ ਬਈ।
ਸੁਰਖੀ ਲੱਗੀ ਜੰਮਾ ਵੀ ਨਹੀਂ, ਦੇਖ ਸੁਰਖੀ ਨਹੀਂ ਲੱਗੀ।
ਦੇਖ ਦੇਖ, ਹਾਂ ਦੇਖ, ਆਹ ਦੇਖਣ ਨੂੰ ਯਾਰ ਸਾਡੀ ਕੁੜੀ ਮਾੜੀ ਜੀ ਲੱਗਦੀ ਆ, ਇਹਨੇ ਚਾਰ ਕੋਲੀਆਂ ਤਾਂ ਦੁਆ ਪਰ ਬਦਾਣੇ ਦੇ ਖਾ ਲਈਆਂ, ਪੰਜਵੀਂ ਸਟਾਰਟ ਆ। ਭੂਆ ਕਹਿੰਦੇ ਮੂੰਹ ਨਹੀਂ ਟੱਡਿਆ ਜਾਂਦਾ, ਕਹਿੰਦੇ ਆਹ ਖਾਈ ਕਿਵੇਂ ਜਾਂਦੇ ਹੈਗੇ ਹੈ। ਆਹ ਦੇਖ
ਇੱਥੇ ਤੇਰੀ ਜਾੜ ਦੀ ਕੋਈ ਦਿੱਕਤ ਹੈ ਨਾ? ਮੇਰੇ ਜਾੜ ਕੁਝ ਨਹੀਂ ਦੁਖਦੀ ਕੱਲਾ।
ਭੂਆ, ਜੇ ਜਾੜ ਨੂੰ ਜੇ ਜਾੜ ਨੂੰ ਕੋਈ ਦਿੱਕਤ ਹੋਵੇ ਨਾ ਤਾਂ ਬਦਾਣੇ ਦੇ ਚਾਰ ਕੋਲੀਆਂ ਥੋੜੀ ਖਾਧੀਆਂ ਜਾਂਦੀਆਂ ਸੀਗੀਆਂ।
ਨਿੰਮ ਪਹਿਲਾਂ ਸਭ ਤੋਂ ਪਹਿਲਾਂ ਬਾਬੇ ਪੀਰ ਭਾਰਾ ਜੀ ਤੇ ਨਿੰਮ ਬੰਨਾਂਗੇ ਆਪਣੀ ਸਮਾਧ ਤੇ। ਇੱਥੇ ਮੰਨਦੇ ਆ ਸਾਡਾ ਸਾਰਾ ਪੀਰ ਕੀ ਪਤੀ ਸਿੱਧੂ, ਸਾਡੇ ਜਿੰਨੀ ਫੈਮਿਲੀ ਆ ਸਾਰੀ ਉੱਥੇ ਮੰਨਤਾ ਸਾਡੇ ਉੱਥੇ। ਸਭ ਤੋਂ ਪਹਿਲਾਂ ਉੱਥੇ ਨਿੰਮ ਬੰਨ੍ਹਦੇ ਨੇ। ਹੁਣ ਗੱਡੀ ਦੇ ਵਿੱਚ ਧਰ ਕੇ ਉੱਧਰਲੇ ਘਰ ਆ, ਇਹ ਆਪਣਾ ਘਰ ਆ, ਬਾਹਰ-ਬਾਹਰ ਰਹਿ ਗਿਆ। ਇਹ ਅੱਡਾ ਸ਼ੁਰੂ ਤੋਂ ਇੱਧਰ ਹੀ ਨੇ ਆਪਣਾ ਆਪਣਾ ਘਰ ਇਹ। ਹੁਣ ਆਪਾਂ ਉੱਧਰ ਪਹਿਲਾਂ ਪਿੰਡ ਦੇ ਵਿੱਚ ਜਾ ਕੇ ਸਾਰਾ ਬਾਹਰ-ਬਾਹਰ ਨੇ ਆਪਣਾ ਘਰ। ਇੱਥੇ ਆਪਣਾ ਘਰ ਇੱਕੋ ਇਹੀ ਆ ਬਾਹਰ
ਮੂਰਲੀ ਚ ਧਰਦਾ ਨੇ।
ਤੇ ਖੇਤਾਂ ਦੇ ਵਿੱਚ ਰਹਿ ਜਾਂਦਾ ਆਪਣਾ ਘਰ। ਉਹ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਉੱਥੇ ਬੰਨ੍ਹਦੇ ਆਂਗੇ ਨਿੰਮ ਬਾਬੀ ਬਾਬਾ ਜੀ ਤੇ, ਤੇ ਫਿਰ ਆਪਣੇ ਸਾਰੇ ਘਰਾਂ 'ਚ ਬੰਨਾਂਗੇ ਨਿੰਮ। ਚੱਲੇ ਆ ਹੁਣ ਸਾਰੇ ਬਾਬਾ ਜੀ ਤੇ ਪਹਿਲਾਂ ਬੰਨ ਕੇ ਆਉਣੇ ਆ ਨਿੰਮ, ਬਾਬਾ ਜੀ ਤੋਂ ਕਰਾਂਗੇ ਸ਼ੁਰੂਆਤ। ਉਹ ਤੋਂ ਬਾਅਦ ਸਾਰੇ ਆਪਣੇ ਸਕੇ ਸਕੇਲੇ ਘਰਾਂ ਦੇ ਨਿੰਮ ਬੰਨਾਂਗੇ, ਫੇਰ ਆ ਕੇ ਇੱਧਰ ਬੰਨਾਂਗੇ ਸਾਰੇ ਘਰਾਂ ਦੇ। ਪਹਿਲਾਂ ਉੱਧਰੋਂ ਕਰਕੇ ਆਉਣੇ ਆਂਗੇ ਸ਼ੁਰੂਆਤ। ਹਾਲੇ ਅੱਧੇ ਜਾਣੇ ਤਾਂ ਘਰੇ ਰਹਿ ਗਏ, ਜਾਣੇ ਤਾਂ ਬਹੁਤ ਸੀ। ਹੁਣ ਬਾਬਾ ਜੀ ਤੇ ਪਹਿਲਾਂ ਕਰਦੇ ਨਿੰਮ ਦੀ ਸ਼ੁਰੂਆਤ। ਆਪਣੇ ਬਾਬਾ ਪੀਰ ਭਰਾ ਜੀ ਦੀ ਥਾਈ ਸਮਾਧ ਦੀ ਮੰਨਤਾ ਬੜੀ ਹੈ ਇੱਥੇ। ਸਭ ਤੋਂ ਪਹਿਲਾਂ ਇੱਥੇ ਨਿੰਮ ਬੰਨਿਆ ਜਾਂਦਾ ਸਾਡੇ ਪਰਿਵਾਰ ਵੱਲੋਂ। ਇੱਥੇ ਗੁਰੂ ਘਰ ਤੇ ਇੱਕ ਬਾਬਾ ਰਤਨ ਦਾਸ ਜੀ ਦਾ ਡੇਰਾ ਉੱਥੇ, ਤੇ ਸਾਰੇ ਕਿਤੇ ਨਿੰਮ ਬੰਨ੍ਹਦੇ ਆ। ਸਭ ਤੋਂ ਪਹਿਲਾਂ ਸਮਾਧ ਦੀ ਜਿੰਨੀ ਕਹਿ ਦਈਏ ਆਪਾਂ ਉਨੀ ਜ਼ਿਆਦਾ ਮੰਨਤਾ ਹੈ। ਸ਼ੁਰੂਆਤ ਨਿੰਮ ਬੰਨਣ ਦੀ ਸਭ ਤੋਂ ਜਿੱਥੇ ਕਹਿੰਦੇ ਵੀ ਮਨ ਆਪਣਾ ਹੁੰਦਾ ਤੇ ਜ਼ਰੂਰੀ ਆ। ਹਰ ਸਾਲ ਇੱਥੇ ਪਾਠ ਹੁਣ ਦੋ ਵਾਰੀ ਪਾਠ ਹੁੰਦਾ ਇੱਕ ਸਾਲ ਵੀ ਦੀ ਇੱਥੇ ਪੂਰਾ, ਉਦੋਂ ਵੀ ਪੂਰਾ ਮੇਲਾ ਮੇਲੇ ਵਾਂਗੂ ਟੈ- ਭਰਦਾ ਇੱਕ। ਤੇ ਜਿੰਨੇ ਸਾਡੇ ਸਿੱਧੂ ਹੈਗੇ ਨੇ ਤੇ ਪੀਰ ਕੋਟੀ ਦੇ ਸਭ ਤੋਂ ਪਹਿਲਾਂ ਇੱਥੇ ਹੀ ਨਿੰਮ ਬੰਨ੍ਹ ਕੇ ਉਹ ਕਰਦੇ ਸ਼ੁਰੂਆਤ।
ਹਾਂ, ਪਰੇ ਨੂੰ ਬੰਨ ਦਿੰਦੀ ਸਾਹਮਣੇ।
ਬੱਚਾ ਪਾਰਟੀ ਫੁੱਲ ਪਹੁੰਚੀ ਹੋਈ ਹੈ।
ਧੁੱਪ ਚ ਵਿਚਾਰੇ।
ਹੋਰ ਅੱਜ ਗਰਮੀ ਵਾਲੇ ਵੀ ਰੱਬ ਨੇ ਵੀ ਪੂਰੇ ਚੱਬ ਕੱਢ ਰੱਖੇ ਨੇ। ਨਹਾਉਣ ਦੀ ਤਾਂ ਲੋੜ ਨਹੀਂ ਪੈਣੀ ਕਿਸੇ ਨੂੰ, ਹੱਥ ਨੇ ਨਵਾਈ ਜਾਂਦਾ ਰੱਬ।
ਹਾਂ, ਇਧਰੋਂ ਕੱਸ ਦੇ ਹੋਰ ਇਹ। ਹਾਂ, ਇੱਥੇ ਜਾਣਾ ਨਹੀਂ ਏਡੀ ਦੂਰ। ਗਰਮੀ ਪੁੱਤ। ਤੁਸੀਂ ਦੋਹੇ ਜਾਂਦੇ ਹੋ ਜਾਂ ਵਗ ਵਗ ਜਾ।
ਚਲੋ ਮੱਥਾ ਟੇਕ ਕੇ ਫਿਰ ਮਾਸੀ ਕੇ ਕਰਦੇ ਆ ਸ਼ੁਰੂਆਤ।
ਗੱਡੀ 'ਚ ਵਗ ਕਾਲੇ ਕੇ ਘਰੇ ਵਗ ਜਾ।
ਉਹਦੇ ਬਾਅਦ ਗਿੱਧਾ ਗੁੱਧਾ ਪਾਉਣਗੀਆਂ ਮਾਸੀ ਵਰਗੀਆਂ ਨਾ ਮਾਸੀ।
ਇੱਥੇ ਹੀ ਪਾਵਾਂਗੇ ਬਸ ਥੱਲੇ ਉਧਰ ਗਾਹਾਂ।
ਚਲੋ ਫਿਰ ਚੱਲਦੇ ਆ, ਪਹਿਲਾਂ ਮਾਸੀ ਕੇ ਨਿੰਮ ਬੰਨ ਕੇ ਉਹਦੇ ਬਾਅਦ ਫਿਰ ਗਿੱਧੇ ਗੁੱਦੇ ਦੀ ਕਰਦੇ ਆ ਸ਼ੁਰੂਆਤ। ਆਪਣੇ ਦੋ ਥਾਂ ਨਿੰਮ ਬੰਨਦੇ, ਇੱਧਰ ਇੱਕ ਬਾਬਾ ਵਰਮਾਨੰਦ ਜੀ ਦੀ, ਜਿੰਨਾ ਉਹਨਾਂ ਦੀ ਸੇਵਾ ਕਰਦੇ ਹੁੰਦੇ ਸੀ, ਉਹਨਾਂ ਦੀ ਸਮਾਧ ਬਣੀ ਹੋਈ ਹੈਗੀ। ਉਹ ਵੀ ਵਾਹਵਾ ਸਮਾਂ ਪਹਿਲਾਂ ਚੋਲਾ ਛੱਡ ਗਏ ਸੀਗੇ। ਸਾਡੇ ਬਾਪੂ ਵਰਗੇ ਬਜ਼ੁਰਗਾਂ ਨੂੰ ਪਤਾ। ਦੋ ਇੱਥੇ ਨਿੰਮ ਬੰਨੇ, ਇੱਕ ਉੱਧਰ ਵੀਰਪਾਲ ਦੀ ਸਮਾਧ ਤੇ ਤੇ ਇੱਕ ਇੱਥੇ। ਤੇ ਉਸ ਤੋਂ ਬਾਅਦ ਆਪਣੇ ਸਕੇ ਸਕੇਲੇ ਸਾਰੇ ਘਰਾਂ ਦੇ ਹੁਣ ਬੰਨ੍ਹਦੇ। ਚਾਚਾ ਜੀ ਕੇ ਘਰੇ ਕਰਦੇ ਆ ਸ਼ੁਰੂਆਤ ਸਭ ਤੋਂ ਪਹਿਲਾਂ ਨਿੰਮ ਬੰਨਣ ਦੀ।
ਲੈ ਚੜੋ।
ਚਲੋ ਮਾਸੀ ਬੰਨੋ ਨਿੰਮ। ਫੜਾਓ ਇੱਕ ਪਾਸੇ ਆਮਣੇ ਨੂੰ ਫੜਾ ਦਿਓ, ਇੱਕ ਪਾਸੇ ਸੁਮਣੀ ਨੂੰ ਫੜਾ ਦਿਓ।
ਚਲੋ ਉਹੀ ਤਾਂ ਕਹਿੰਦੀ ਸਾਰਾ ਇਹ ਤਾਂ ਬੁਲਬੁਲੇ ਬੰਨਣ ਲੱਗ ਗਈ ਲੈ।
ਪਹਿਲਾਂ ਪਹਿਲਾਂ ਬੁਲਬੁਲਾ ਭਰ ਲੈ ਕੇ ਬੰਨ ਦੇ ਅੰਦਰ ਕਰੀ ਚੜਾ।
ਇਹ ਕਹਿੰਦੇ ਸਾਡੇ ਬੁਲਬੁਲਾ ਘੱਟ ਨਹੀਂ ਰਹਿਣਾ ਚਾਹੀਦਾ। ਫੂਕ ਮੁੱਕ ਗਈ ਇਹਦੀ ਤਾਂ।
ਆ ਲੈ ਆਈ ਬੰਨ ਦੇ ਇੱਥੇ।
ਸਿੱਧਾ ਕਰੀ ਇਹਨੂੰ, ਸਿੱਧਾ ਜਮਾ।
ਪੰਪ ਜਿਹਾ ਲਿਆਉਣਾ ਸੀ ਭਰਨ ਵਾਲਾ ਉਹ।
ਬੰਨ ਤਾ।
ਸਾਹਮਣੇ ਆ ਜਾਓ।
ਸੋ ਸੋਮਣੀ ਦਾ ਬੁਲਬੁਲਾ ਵੀ ਨਹੀਂ ਭਰਿਆ ਜਾਂਦਾ, ਮਾਰੀ ਖੜੀ ਹੋਏ ਤਾਂ ਕੋਈ ਬੰਦੇ।
ਹੱਥ ਨੇ ਬੰਦ ਧਰ ਦੀ ਇੱਕ। ਹੁਣ ਤਾਂ ਫੁੱਟ ਜਾਣਗੇ ਧੁੱਪ ਚ।
ਐਥਲੀਟ ਬਣਨਾ ਭੂਆ ਕਹਿੰਦੀ ਮੈਂ ਇਹ।
ਆਦਾ ਜ਼ੋਰ ਲਾ ਰੱਖਿਆ ਦੇਖ ਲਾ।
ਇਹ ਤਾਂ ਬੁਲਬੁਲਾ ਤਾਂ ਭਰਿਆ ਨਹੀਂ ਜਾਂਦਾ। ਹੈਂ, ਬਣ ਜੂ ਐਥਲੀਟ ਇਹ?
ਚੱਲ ਆਮਣੇ, ਚੜ ਤੂੰ ਉਧਰ।
ਸਾਹ ਚੜ ਜਾਂਦਾ ਭੂਆ ਇਹਨੂੰ, ਕੋਈ ਉਹ ਦਵਾਈ ਦਵਾਈ ਦੇ।
ਚੱਲ ਆਮਣੇ, ਖੜ ਤੂੰ, ਇੱਕ ਰਹਿ ਗਿਆ।
ਆਏ ਤਾਂ ਬੀਬੀ ਸਾਹ ਸੁਮਣੀ ਦਾ ਸਾਹ ਤਾਂ ਚੜ ਜਾਂਦਾ, ਬੁਲਬੁਲੇ ਫੜਾਉਂਦੀ ਆ, ਕਹਿੰਦੀ ਮੈਂ ਐਥਲੀਟ ਬਣਨਾਗਾ।
ਪ੍ਰਵਾਜ ਵਾਸਤੇ ਰੱਖ ਲਈ, ਕੋ ਮੰਗੀ ਜਾਂਦਾ ਸੀ।
ਹੈਂ, ਕੀ ਬੁਲਬੁਲਾ
ਹਾਂ,
ਹਾਂ, ਪ੍ਰਵਾਜ ਵਾਸਤੇ ਰੱਖ ਲਈ।
ਨਹੀਂ ਦੇਈ ਇੱਕ।
ਕੋਈ ਨਾ, ਉੱਥੋਂ ਲਿਆ ਜਾ ਕੇ।
ਇਹਨੂੰ ਹੁਣ ਆਇਆ ਹੋਇਆ ਬਾਪੂ ਆ ਵੀ ਵੀਡੀਓ ਬਣੀ ਦਾ ਔਖੀ ਸੌਖੀ ਨੇ ਭਰੀ ਦਿੱਤਾ, ਮਸਾਂ ਇਹ ਭਰਿਆ ਗਾ, ਮਸਾਂ ਇਹ ਭਰਿਆ ਬੁਲਬੁਲਾ।
ਥੱਕ ਗਈ, ਸਵੇਰ ਦੀ ਭਰੀ ਜਾਂਦੀ ਹੈ।
ਆ ਪ੍ਰਵਾਜ ਨੂੰ ਦੇ ਦਿਓ। ਫੁੱਟ ਗਿਆ ਉਹ, ਹੁਣ ਹੋਰ ਮੰਗਦਾ ਉਹ।
ਇਹ ਨਾ
ਚਲੋ ਬੰਨੋ, ਚੜ ਜਾ ਆਮਣੇ ਤਾਂ।
ਖੜ ਜਾ, ਬੰਨ ਦੇ।
ਭੈਣਾਂ ਕਰਨੀ ਆਪਣੀ ਸ਼ੁਰੂਆਤ ਨਿੰਮ ਬੰਨਣ ਦੀ। ਇੱਥੇ ਵੀ ਅੱਡੋ ਅੱਡ ਏਰੀਏ ਦੇ ਸਾਰੇ ਰਿਵਾਜ ਨੇ ਵੀ ਭੈਣੇ ਬੰਨ੍ਹਦੇ ਨੇ।
ਸਾ ਡੈਡੀ ਅੰਦਰ ਹੈਗਾ। ਪੌੜੀ ਫੜ ਲਓ ਬਈ।
ਮੈਂ ਫੜ ਖੜਾਂਗਾ, ਤੂੰ ਚੱਲ ਚੱਲ, ਕੋਈ ਗੱਲ ਨਹੀਂ, ਡਿੱਗ ਪਿਆ ਕੁਛ ਨਹੀਂ ਹੁੰਦਾ, ਅੱਜ ਤਾਂ ਖੁਸ਼ੀ ਬਾਹਲੀ ਹੈ।
ਨਹੀਂ ਡਿੱਗਦੀ ਨਹੀਂ, ਇਹ ਪੌੜੀ ਦੂਜੀ ਹੈ। ਆਏ ਆਮਣੇ ਜੋ ਮਾੜੀ ਮੋਟੀ ਟੇਢੀ ਵਿੰਜ ਹੋ ਗਈ ਹੈ, ਸਹਾਰ ਲਓ।
ਮੈਂ ਕੋਈ ਗੱਲ ਨਹੀਂ, ਆਮਣੇ ਖੜਾ, ਤੂੰ ਟੈਨਸ਼ਨ ਨਾ ਲੈ। ਬੰਨ ਦੋ ਕੇ ਛੇਤੀ ਛੇਤੀ।
ਨਹੀਂ, ਬਾਹਰ ਦੀ ਕਰੂਗਾ ਮਾੜਾ ਜਿਹਾ।
ਹਾਂ, ਬਾਹਰ ਹੀ ਬੰਨਾਂਗੇ, ਬਾਹਰ ਹੀ ਆ ਜਾਓ।
ਇਹਨੇ ਮੱਖੀ ਬਾਹਰ ਹੀ ਆ ਜਾਊ। ਮੇਰਾ ਅੰਦਰ ਹੈ।
ਹਾਂ, ਉਹਦਾ ਆਪ ਹੀ ਬਾਹਰ ਵਗ ਜੂਗਾ ਫਿਰ ਬਾਅਦ ਚ। ਗਰਮੀ ਨਾਲ ਊਂ ਸਾਰਿਆਂ ਦਾ ਬੁਰਾ ਹਾਲ ਕਰ ਰੱਖਿਆ।
ਉੱਚਾ ਬੰਨੀ ਪੂਰਾ।
ਪਹਿਲਾਂ
ਹਾਂ, ਦੋਨਾਂ ਨਾਲ।
ਮੈਂ ਕਹਿੰਦੀ ਇੱਕ ਪੌੜੀ ਇੱਧਰ ਲਾ ਲਾਈ ਕੰਮ ਜਾ ਕੇ ਪੌੜੀ ਇੱਧਰ।
ਲੱਗਦਾ ਵੀ ਠੰਡਾ ਪਾਣੀ ਪਿਆਉਣਾ ਪਊਗਾ, ਬੁਰਾ ਹਾਲ ਹੋ ਰਿਹਾ।
ਤੂੰ ਲਾਈ।
ਸ਼ਹਿਰ ਵਾਲੀਆਂ ਕੁੜੀਆਂ ਡਰਦੀਆਂ ਨੇ ਤਾਂ ਚੜਨ ਚੁੜਨ ਤੋਂ, ਸਾਡੇ ਨਹੀਂ ਡਰਦੇ ਹੈਗੇ। ਉਹ ਖੜੇ ਆ ਦੇਖੋ, ਮੈਨੂੰ ਲੱਗਦਾ ਪੰਦਰਾਂ ਸੋਲਾਂ ਸਤਾਰਾਂ ਫੁੱਟ ਤੇ ਹੋਊ, ਵੀਹ ਫੁੱਟ ਤੇ ਖੜੀ ਆ ਸਾਡੀ ਕੁੜੀ, ਕੋਈ ਉਹ ਨਹੀਂ ਟੈਨਸ਼ਨ। ਪਿੰਡਾਂ ਦਾ ਫਰਕ ਤਾਂ ਬਹੁਤ ਜ਼ਿਆਦਾ ਆ, ਕਿਸੇ ਚੀਜ਼ ਤੋਂ ਨਹੀਂ ਉਹ ਘਬਰਾਉਂਦੇ ਘਬਰਾਉਂਦੇ ਹੈਗੇ।
ਥੋੜਾ ਥੱਲੇ ਰੱਖ, ਇੰਨਾ ਵੀ ਨਹੀਂ, ਇਹਦੇ ਹਿਸਾਬ ਨਾਲ ਰੱਖ ਜਿਵੇਂ ਇਹ ਬੰਨੂਗੀ।
ਇੱਧਰੋਂ ਸਾਡੀ ਛੋਟੀ ਜਿਹੀ ਦੇਖ ਲੈ ਉਮਰ ਦੀ ਕੁੜੀ, ਖੁਸ਼ੀ ਹੋਣੀ ਚਾਹੀਦੀ ਹੈ ਦਿਲ ਦੇ ਵਿੱਚ ਪੂਰੀ।
ਤਾਂ ਚੜ ਜਾਣਾ ਹੋਇਆ। ਹਾਂ, ਦੇ ਥੱਲੇ ਕਰ, ਥੋੜਾ ਜਿਹਾ ਥੱਲੇ ਕਰ ਤੂੰ।
ਅੰਦਰ ਬੈਠ ਕੇ ਪੂਰੇ ਉਹ ਚੱਲਣੇ ਗੱਪ ਸੱਪ ਪੂਰੇ ਸੁਣਨਗੇ। ਹਾਂ, ਤੇ ਆਹ ਆਪਣੇ ਚਾਚਾ ਜੀ, ਇਹ ਚਾਚਾ ਜੀ ਦਾ ਘਰ ਆ ਇੱਥੇ। ਸਭ ਤੋਂ ਪਹਿਲਾਂ ਹੁਣ ਇੱਥੇ ਹੀ ਕਰੀਏ ਸ਼ੁਰੂਆਤ ਬਾਬਾ ਵੀਰ ਭਾਰਾ ਜੀ ਤੋਂ ਬਾਅਦ ਨਿੰਮ ਬੰਨਣ ਦੀ। ਤੇ ਹੁਣ ਦੇਖੋ ਸਾਰੇ ਆ ਰਹੇ ਆ, ਹਾਲੇ ਕੁਛ ਕੁ ਘਰੇ ਰਹਿ ਗਏ ਇੱਧਰ, ਕਿਉਂਕਿ ਘਰ ਦੂਰ ਵਾਲੇ ਆਈ ਜਾਂਦੇ ਆ, ਕੁਛ ਬਾਹਰ ਖੜੇ ਨੇ, ਤੇ ਸਾਰੇ ਜਣੇ ਰਲ ਮਿਲ ਕੇ ਪੂਰੀਆਂ ਖੁਸ਼ੀਆਂ ਮਨਾਉਂਦੇ ਨੇ। ਤੇ ਆਹ ਸਾਡੀ ਕੁੜੀ ਪਿੱਛੇ ਰਹਿ ਗਈ, ਮਸਾਂ ਆਈ ਆ, ਮਸਾਂ ਪਹੁੰਚੀ ਹੈਗੀ। ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ। ਆਮਣੇ ਤਾਂ ਸਾਡੀ ਦਾ ਦਮ ਚੜ ਗਿਆ ਤਾਂ ਚੜ ਕੇ। ਚੱਲ ਵਧੀਆ, ਮਾੜਾ ਮੋਟਾ ਵਜਨ ਘੱਟ ਜੂਗਾ।
ਵਜਨ ਤਾਂ ਘਟੀ ਪਿਆ।